ਗੋਪੀ ਮੜਿਆ ਵੰਡ ਫੜੀ ਓਏ।
ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਮਾਨ, ਤਹਿਸੀਲ ਪੱਟੀ, ਜ਼ਿਲ੍ਹਾ ਤਰਨ ਤਾਰਨ। ਵੀਰ ਦਾ ਨਾਮ ਹੈਗਾ ਜੀ ਨਰਿੰਦਰ ਸਿੰਘ। ਅੱਜ ਤਰੀਕ ਹੈਗੀ ਹੈ ਜੀ 6 ਸਤੰਬਰ 2025, ਸਮਾਂ ਕੋਈ ਸਵੇਰ ਦੇ 9 ਵਜੇ ਦਾ ਜੀ। ਵੀਰ ਕੋਲ 3 ਮੱਝਾਂ ਵਿਕਾਊ ਆ ਜੀ, ਉਹਨਾਂ ਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ, ਤੇ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਆਜੋ ਵੀਰ ਨਾਲ ਕਰਦੇ ਹਾਂ ਜੀ ਗੱਲਬਾਤ ਸ਼ੁਰੂ। ਹੋਰ ਵੀਰ ਜੀ ਕੀ ਹਾਲ ਚਾਲ?
ਵਧੀਆ ਵਧੀਆ, ਹੋਰ ਕੀ ਹਾਲ ਠੱਠਾ ਸਾਹਿਬ?
ਠੀਕ ਠਾਕ ਜੀ?
ਵਧੀਆ ਜੀ ਵਧੀਆ, ਹੋਰ ਠੀਕ ਠਾਕ ਆ? ਹੋਰ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਹਾਂਜੀ ਵਧੀਆ ਜੀ। ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਸਿਹਤਾਂ ਕਾਇਮ ਚਾਹੀਦੇ?
ਤੇ ਕਾਇਮ ਜੀ ਕਾਇਮ। ਤਿੰਨ ਪਸ਼ੂ ਵਿਕਾਊ ਆ ਜੀ?
ਹਾਂਜੀ ਹਾਂਜੀ, ਤਿੰਨ ਪਸ਼ੂ ਆ ਜੀ।
ਤਿੰਨ ਮੱਝਾਂ ਵਿਕਾਊ ਹਨਾ ਜੀ?
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਕਰੀਏ ਡਿਟੇਲ ਸਾਂਝੀ ਸ਼ਾਹ ਜੀ?
ਹਾਂਜੀ ਹਾਂਜੀ।
ਚਲੋ ਜੀ, ਇਹਦੀ ਜਾਣਕਾਰੀ ਦਿਓ ਪਹਿਲਾਂ।
ਵੀਰ ਜੀ ਇਹ ਝੋਟੀ ਸਵੇਰੇ ਸੂਈ ਆ ਜੇ, ਤਕਰੀਬਨ ਕੋਈ 7:30 ਵਜੇ ਸੂਈ ਆ।
ਅੱਛਾ ਜੀ, ਕਿੰਨਵਾਂ ਸੂਆ ਜੀ?
ਹਾਂਜੀ ਹਾਂਜੀ। ਸੂਆ ਵੀਰ ਜੀ ਦੂਜਾ ਸੂਆ ਇਹਦਾ।
ਅੱਛਾ ਜੀ, ਦੂਜਾ ਸੂਆ।
ਹਾਂਜੀ ਹਾਂਜੀ।
ਠੀਕ ਹੈ ਜੀ,
ਬਹੁਤ ਝੋਟੀ ਠੰਡੀ ਧੀਰੀ ਕਰਮ ਵਾਲੀ, ਕੋਈ ਗੱਲ ਬਾਤ ਨਹੀਂ ਵੀ ਲੋਹਰ ਪੁਣੇ ਵਾਲੀ ਜੀ।
ਠੀਕ ਹੈ ਜੀ। ਪਿਛਲੇ ਸੂਏ ਦਾ ਸ਼ਾਇਦ ਰਿਕਾਰਡ ਰਿਕੂਡ ਇਹਦਾ ਕੋਈ
ਬੜੀ ਝੋਟੀ। ਰਿਕਾਰਡ ਇਹਦਾ ਵੀਰ ਜੀ 18 ਲੀਟਰ ਆ ਪਲੱਸ।
18 ਲੀਟਰ ਦਾ।
ਹਾਂਜੀ ਹਾਂਜੀ।
ਐਰ ਕੀ ਮਗਰ ਕੀ ਆ ਗਿਆ ਜੀ?
ਐਰਕੀ ਵੀਰ ਜੀ ਕਟਾ ਆ ਗਿਆ।
ਕੱਟਾ ਆ ਗਿਆ ਹਨਾ ਜੀ, ਮੋਹਰਾ ਦਾ, ਇੱਕ ਰੰਗ ਕਾਲਾ ਹਨਾ ਜੀ।
ਹਾਂਜੀ ਹਾਂਜੀ, ਪਿਓਰ ਮੋਹਰਾ ਦਾ। ਹਾਂਜੀ ਹਾਂਜੀ। ਵੀਰ ਜੀ ਮੂੰਹੋਂ ਛਿੱਗੀ ਝੋਟੀ।
ਠੀਕ ਹੈ ਜੀ। ਮੂੰਹੋਂ ਛਿੱਗੀ ਹੈ ਜੀ। ਕਰਾਓ ਮਾੜੀ ਚੈੱਕ ਜੇ ਮੂੰਹ ਮਾ ਫੜਾਉਂਦੀ ਹੈ।
ਹਾਂਜੀ ਹਾਂਜੀ। ਲਾੜੋ ਮੂੰਹ ਮੇਰੇ ਫੜਾਉਂਦੀ, ਬੜੀ ਠੰਡੀ ਧੀਰੀ ਝੋਟੀ ਦਾ ਹੜੋ।
ਲਓ ਜੀ, ਕਰੋ ਜੀ ਚੈੱਕ।
ਆ ਲੋ ਜਾ, ਆ ਵੇਖ ਲਓ ਜੀ, ਮਗਰਲੇ ਦੰਦ ਜੇ ਪੁੱਟੇ ਨਹੀਂ ਆ ਵੇਖੋ। ਆ ਲਾਗੇ ਮਾੜਾ ਕੈਮਰਾ ਕਰਕੇ ਕਰਾ ਦੇ।
ਹਾਂਜੀ ਹਾਂਜੀ, ਲਓ ਜੀ,
ਹਾਂ, ਛੇ ਦੰਦ ਆ ਵੇ, ਪੁੱਟਣ ਡਈ ਆ ਜੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਅੱਜ ਸਵੇਰੇ ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ ਟਾਈਮ?
ਬੜੀ ਝੋਟੀ 7:30 ਤਕਰੀਬਨ ਵੀਰ ਜੀ ਸੂਈ ਏ।
ਅੱਛਾ ਜੀ, 7:30 ਸੂਈ ਆ ਹਨਾ ਜੀ, 2-3 ਘੰਟੇ ਲਾ ਲਓ ਹਨਾ ਜੀ।
ਹਾਂਜੀ ਹਾਂਜੀ ਹਾਂਜੀ, 2-3 ਘੰਟੇ ਜੀ ਹੋਏ ਸੂਈ ਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ। ਬਾਕੀ ਥਣ ਭਾਂਡਾ ਚੰਗਾ ਸੋਹਣਾ ਵਾ।
ਕਿਵੇਂ ਥਣ ਥੁਣ ਚਾਰੇ ਓਕੇ ਆ ਜੀ?
ਹਾਂਜੀ ਹਾਂਜੀ, ਓਕੇ ਥਣ ਮੇਰਾ।
ਲਓ ਜੀ, ਕਰੋ ਜੀ ਚੈੱਕ। ਖੋਲੋਗੇ ਮਾੜੀ ਵੀਰ ਜੀ?
ਹਾਂਜੀ ਹਾਂਜੀ, ਖੋਲ ਦਿੰਦੇ ਵੀਰ ਜੀ, ਖੋਲ ਦਿੰਦੇ ਆ।
ਚਲੋ
ਝੋਟੀ ਛਾਤੀ ਕੋਨੀ ਕਰਮਾਂ ਵਾਲੀ, ਐਡੀ ਠੰਡੀ ਧੀਰੀ ਝੋਟੀ ਏ।
ਛਾਕੀ ਬਿਲਕੁਲ ਬਿਲਕੁਲ ਪੂਰੀ, ਕੱਦ ਕਾਠੀ ਵੀ ਓਕੇ।
ਮੈਂ ਨਾ ਕੱਦ ਕੁੱਦ ਬੇਲ ਬੂਲ ਰਿਕਾਰਡ ਪੈਦਾ ਦੀ।
ਬਿਲਕੁਲ ਬਿਲਕੁਲ ਸ਼ਾਹ ਜੀ, ਹਾਈਟ ਹੂਈਟ ਵੀ ਪੂਰੀ।
ਹਾਂਜੀ, ਨਾਲੇ ਏਡੀਆਂ ਠੰਡੀਆਂ ਝੋਟੀਆਂ ਲੱਭਦੀਆਂ, ਏਡੀਆਂ ਇਸ ਤਰ੍ਹਾਂ ਡੰਗਰ ਮੂੰਹ ਫੜਾ ਲੇ ਉਹਦਾ ਬੜਾ ਵਾਧਾ ਹੁੰਦਾ।
ਹਾਂਜੀ ਹਾਂਜੀ,
ਇੱਧਰ ਨੂੰ ਆ, ਆ ਐਨੂੰ ਮੈਂ ਪਤਾ
ਲੈ ਆਓ ਕੋਈ ਸਿੰਗ ਸੁੰਗ ਪੂਰੇ ਓਕੇ ਸ਼ਾਹ ਜੀ ਹਨਾ ਜੀ।
ਮੈਂ ਨਾ ਸਿੰਘ ਕੁੰਡਾ ਫਿਰ ਕੋਕਾ ਪੀਸ ਆ ਗਈ।
ਲਓ ਜੀ, ਕਰੋ ਜੀ ਚੈੱਕ। ਉਹ ਹਾਂਜੀ, ਬਿਲਕੁਲ ਬਿਲਕੁਲ ਕੋਕਾ ਪੀਸ।
ਹਾਂ ਹਾਂਜੀ ਹਾਂਜੀ। ਦੇਖੋ ਤੋਰਾ ਵੇ ਝੋਟੀ ਦਾ।
ਹਾਂਜੀ ਹਾਂਜੀ ਬਿਲਕੁਲ ਜੀ।
ਹਾਂ, ਅਜੇ ਸੂਪ ਕੇ ਅਜੇ ਹਟੀ ਆ ਜੀ, ਅਜੇ ਤੇ ਮੰਨ ਲਓ ਜਿਵੇਂ ਆਪਾਂ ਆਖ ਦਿੰਦੇ ਆ ਖਿੱਚੀ ਪਈ ਝੋਟੀ ਆ, ਸੂਪ ਕੇ ਅਜੇ ਹਟੀ ਆ।
ਹਾਂਜੀ, ਇਹ ਥੋੜੀ ਬਾਲੀ ਖਿੱਚੀ ਆ। ਹਾਂਜੀ, ਲਓ ਜੀ, ਥਣ ਥੁਣ ਕਰੋ ਜੀ ਚੈੱਕ।
ਥਣ ਭਾਂਡਾ ਕਰਨ ਚੈੱਕ ਵੀਰ, ਬਾਕੀ ਤਸੱਲੀ ਆਪਦੀ ਵੀਰ, ਚੋਗੇ ਧਾਰਾ ਮਾਰ ਕੇ ਆਪਦੀ ਪਾਸ ਕਰਨਾ।
ਬਾਕੀ ਕੋਈ, ਹਾਂਜੀ ਬਿਲਕੁਲ ਬਿਲਕੁਲ ਬਿਲਕੁਲ, ਕੋਈ ਵੀਰ ਭਰਾ ਆਣ ਕੇ ਤਸੱਲੀ ਕਰ ਸਕਦਾ।
ਹਾਂਜੀ ਹਾਂਜੀ ਹਾਂਜੀ।
ਤੇ ਸ਼ਾਹ ਜੀ ਕੀ ਰੇਟ ਰੂਟ ਕਰਦੇ ਜੀ ਇਹਦਾ?
ਰੇਟ ਵੀਰ ਕਰਨ ਭਾਵੇਂ 1.5 ਲੱਖ ਰੁਪਈਆ ਕਰ ਲਾ, ਜਿਹੜੇ ਆਪਾਂ ਵੀਰ ਦੇਣ ਲੈਣ ਵਾਲੀ ਆਪਾਂ ਗੱਲ ਕਰਾਂਗੇ।
ਹਾਂਜੀ
ਜੇ ਮੁੱਲ ਆਪਾਂ ਇਹਦਾ ਕਰਦੇ ਆ 1.22, ਆਪਾਂ ਵੀ 18 ਦੀ ਆਣਾ ਦੇ ਦੇਣੀ ਆ।
ਹਾਂਜੀ, 1,18,000 ਦੀ।
ਹਾਂਜੀ, 1,18,000 ਦੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਕੋਈ ਵੀਰ ਭਰਾ ਆਪਣੀ ਤਸੱਲੀ ਕਰ ਸਕਦਾ।
ਤਸੱਲੀ ਕਰੇ ਵੀਰ ਆਪਦੀ, ਜੋ ਦੋ ਟਾਈਮ ਵੀਰ ਆਪਦੀ ਚਵਾਈ ਕਰਕੇ ਆਪਦੀ ਤਸੱਲੀ ਕਰੇ।
ਬਿਲਕੁਲ ਜੀ ਬਿਲਕੁਲ।
ਹਾਂਜੀ, ਮੁੜ ਕੇ ਵੀਰ ਜੀ ਗੱਲ ਲਾਮਾ ਮਾੜਾ ਵਾ, ਨਾਲੇ ਸੋਇਆ ਸਵਾਈ ਡੰਗਰ ਦਾ ਇਹੋ ਵਾਧਾ ਹੁੰਦਾ ਵੀ ਆਪਦੀ ਤਸੱਲੀ ਕਰੇ।
ਹਾਂਜੀ ਹਾਂਜੀ ਬਿਲਕੁਲ ਜੀ, ਤਸੱਲੀ ਕਰੇ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ
ਠੀਕ ਹੈ ਜੀ। ਪਿਛਲੇ ਸੂਏ 16 ਲੀਟਰ ਦਾ ਰਿਕਾਰਡ ਹੈ ਨਾ ਜੀ।
ਹਾਂਜੀ ਹਾਂਜੀ। 16-17 ਲੀਟਰ ਰਿਹਾ ਜੀ।
ਠੀਕ ਹੈ ਜੀ। ਤੇ ਚਲਾਓ ਜੀ ਅਗਲੇ ਪਸ਼ੂ ਦੀ ਦਿਓ ਜਾਣਕਾਰੀ। ਸ਼ਾਹ ਜੀ ਇਹਦਾ ਕਿੰਨਵਾਂ ਸੂਆ?
ਵੀਰ ਜੀ ਇਹ ਤੀਜਾ ਸੂਆ ਵੀਰ ਜੀ ਸੂਈ ਆ, ਮਗਰ ਇਹਦੇ ਕੱਟੀ ਆ।
ਹਾਂਜੀ, ਮਗਰ ਕੱਟੀ ਹੈ ਜੀ।
ਹਾਂਜੀ, 20 ਕੁ ਦਿਨਾਂ ਦੀ ਕੱਟੀ ਹੋਊਗੀ ਆਪਾਂ ਕੋਈ ਬਾਈਆਂ ਦੀ।
ਲਓ ਜੀ, ਇਹ ਕੱਟੀ ਮਗਰ ਹੈ ਨਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ
ਤੇ ਵੀਰ ਜੀ ਇਹ ਮਗਰਲੇ ਥਣ ਦੀ ਤਿਲ ਆ।
ਅੱਛਾ ਜੀ, ਇੱਕ ਥਾਂ ਦੀ ਆਹ ਵਾਲਾ ਪਿਛਲਾ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ। ਬਹਿਣੀ ਤੋਂ ਪਰਲੇ ਪਾਸੇ ਦੀ ਵੀ ਧਾਰਾਂ ਵਿੱਚ ਆਉਂਦੀਆਂ, ਬਾਕੀ ਤੁਸੀਂ ਤਿਲ ਹੀ ਤੁਸੀਂ ਕਿਹੜੋ ਮੇਰੇ ਵੀਰ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਕਿੰਨਵਾਂ ਸੂਆ ਵੀਰ ਜੀ?
ਹਾਂਜੀ ਵੀਰ ਜੀ ਤੀਜਾ ਐਰਕੀ ਦਾ ਵੀਰ ਤਿਲ ਪੀਲੇ ਸੂਏ, ਮੰਨ ਲਾ ਚੰਗੀ ਭਲੀ ਝੋਟੀ ਆਪਣੇ ਘਰ ਦੀ ਝੋਟੀ ਆ। ਜੇ ਕੋਈ ਵੀਰ ਭਰਾ ਕੋਈ ਚੈੱਕ ਮੰਨ ਲਾ ਇਹਦਾ ਇਲਾਜ ਲੂਜ ਕੋਈ ਕਰਾ ਸਕਦਾ ਹੋਵੇ, ਉਹ ਆਪਦਾ ਕਰਾ ਕੇ ਚਲੋ, ਜੇ ਉਹਦੀ ਕਿਸਮਤ ਨੂੰ ਚੱਲ ਪਏ ਤੇ ਚੱਲ ਵੀ ਪਵੇ।
ਅੱਛਾ ਜੀ, ਘਰ ਦੀ। ਹਾਂਜੀ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਤੇ ਐਰ ਕੀ ਕਿੰਨਵਾਂ ਸੂਆ?
ਵੀਰ ਜੀ ਤੀਜਾ ਸੂਆ ਏ।
ਤੀਜਾ ਸੂਆ ਹਨਾ ਜੀ।
ਹਾਂਜੀ ਹਾਂਜੀ।
ਮਗਰ ਕੀ ਆ ਗਿਆ ਜੀ?
ਮਗਰ ਵੀਰ ਜੀ ਕੱਟੀ ਆ ਗਈ ਆ।
ਕੱਟੀ ਹੈਗੀ। ਲਓ ਜੀ ਕਰੋ, ਇਹ ਤੁਹਾਡੇ ਆਪਣੇ ਘਰ ਦੀ ਹਨਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਲਿਆਓ
ਬਾਕੀ ਬਹੁਤ ਝੋਟੀ ਠੰਡੀ ਆ, ਮੈਂ ਨਾ ਗੱਲ ਹੀ ਕੋਈ ਨਹੀਂ।
ਹੈ ਸੀਲ ਸਲੱਗ। ਕਿੰਨਾ ਦੁੱਧ ਆ ਵੀਰ ਜੀ ਥੱਲੇ?
ਦੁੱਧ ਵੀਰ ਜੀ ਇਹਦਾ ਕੋਈ 9 ਤੋਂ 10 ਲੀਟਰ ਹੈਗਾ।
9-10 ਲੀਟਰ ਹਨਾ ਜੀ ਪੱਕਾ।
ਹਾਂਜੀ।
ਬਾਕੀ ਕੋਈ ਵੀਰ ਭਰਾ ਆਪਣੀ ਚੈੱਕ ਕਰ ਸਕਦਾ ਆਣ ਕੇ ਘਰੇ,
ਚੈੱਕ ਕਰੇ ਆਪਦੀ ਵਿੱਚ ਹੋ ਗਿਆ, ਆਪਦੀ ਤਸੱਲੀ ਕਰੇ।
ਤਸੱਲੀ ਕਰੇ ਹਨਾ ਜੀ।
ਹਾਂਜੀ ਹਾਂਜੀ।
ਬਿਲਕੁਲ ਜੀ। ਆਉਣ ਦਿਓ ਜੀ।
ਚਲਾ ਤੇ
ਲਓ ਜੀ, ਵੇ ਕਿਵੇਂ ਸ਼ਾਹੀ ਸੀਲ ਸਲੱਗ ਪੂਰੀ?
ਮੈਂ ਨਾ ਵੀਰ ਜਿਸ ਤਰ੍ਹਾਂ ਮਰਜ਼ੀ ਚੋਵੇ, ਕੱਟੀ ਨਾ ਛੱਡ ਕੇ, ਇਹ ਕਿਹੜੀ ਪਹਾੜੇ ਤੇ ਕਿਤੇ।
ਠੀਕ ਠੀਕ ਹੈ ਜੀ।
ਹਾਂਜੀ ਹਾਂਜੀ। 20-22 ਦਿਨਾਂ ਦੀ ਸੂਈ ਆ। ਇਹ ਤਾਂ ਕੋਈ ਘਰ ਵਾਲਾ ਵੀਰ ਹੈ, ਚੋਣ ਵਾਲਾ ਬੰਦਾ ਹੋਵੇ, ਘਰੇ ਰੱਖਣ ਵਾਲਾ, ਉਹਨੂੰ ਵੀਰ ਬੜਾ ਫਾਇਦਾ ਵਾਧਾ ਉਹਨੂੰ ਇਹ ਆ।
ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ।
9-10 ਲੀਟਰ ਦੁੱਧ, ਰੇਟ ਵੀ ਜਾਇਜ਼ ਆ।
ਰੇਟ ਵੀ ਜਾਇਜ਼। ਹਾਂਜੀ
ਹਾਂਜੀ ਹਾਂਜੀ। ਇੰਨੇ ਦਾ ਉਹਦਾ ਵੀ ਕੀ ਆ।
ਹਾਂਜੀ,
ਹਾਂ
ਮਗਰ ਉਹਨੇ ਦਾ ਤੇ ਫਲ ਵੀ ਬਣ ਜਾਣਾ ਏ।
ਹਾਂਜੀ ਹਾਂਜੀ। ਇਹ ਮਗਰ ਵੀ ਕੱਟੀ ਆ।
ਹਾਂਜੀ।
ਆਹ ਗੱਲ ਆ।
ਤੇ ਸ਼ਾਹ ਜੀ ਕੀ ਰੇਟ ਰੂਟ ਕਰਦੇ ਜੀ ਇਹਦਾ?
ਰੇਟ ਵੀਰ ਜੀ ਇਹਦੇ ਮੁੱਲ ਆਪਾਂ 70 ਹੀ ਕਰਦੇ ਆ।
ਅੱਛਾ ਜੀ,
ਵੀਰ ਜੀ ਦੇਣ ਲੈਣ ਵਾਲੀ ਗੱਲ 65,000 ਦੀ ਦੇ ਦਾਂਗੇ।
65,000 ਦੀ।
ਹਾਂਜੀ, ਹਾਂ ਨਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਕੱਟੀ ਹੈ ਜੀ ਮਗਰ।
ਆਹ ਕੱਟੀ ਵੀਰ 20-22 ਦਿਨਾਂ ਦੀ।
ਠੀਕ ਹੈ ਜੀ।
ਹਾਂਜੀ।
65,000 ਦੀ, ਹਾਂ ਨਾ?
ਹਾਂਜੀ, 65,000 ਦੀ ਆਣਾ।
ਲਓ ਜੀ, ਠੀਕ ਹੈ ਜੀ। ਬਾਕੀ ਤੇ ਸਾਰੇ ਓਕੇ ਹਨਾ ਜੀ ਥਣ?
ਹਾਂਜੀ ਹਾਂਜੀ। ਹਾਂ, ਬਾਕੀ ਮੈਂ ਨਾ ਭੂਰ ਦਾ ਵੀ ਨਾ ਫਰਕ ਹੈ, ਛੱਟਿਆ ਨਾ ਕੋਈ ਭੂਰ, ਫਲੀਆਂ ਵਰਗੇ ਥਣ ਬਾਕੀ ਤਿੰਨੇ, ਭੂਰ ਛੱਟਾ ਤਾਂ ਉਹਨਾਂ ਚ ਹੈਗਾ ਹੀ ਨਹੀਂ ਤੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਚਲੋ ਜੀ, ਇਹਦੀ ਜਾਣਕਾਰੀ ਦਿਓ ਜੀ।
ਇਹ ਵੀਰ ਜੀ ਝੋਟੀ ਆ ਆਪਣੇ ਦੂਜੇ ਸੂਏ ਨੇ ਗਾਂ ਸੂਣਾ ਵਾ।
ਲਓ ਜੀ। ਹਾਂਜੀ,
ਵੀਰ ਜੀ ਇਹਨੂੰ ਟੀਕਾ ਭਰਾਏ ਨੂੰ ਕੋਈ 1.5 ਮਹੀਨਾ ਨੂੰ ਹੋ ਗਿਆ ਵਾ।
1.5 ਮਹੀਨਾ ਹੋ ਗਿਆ ਟੀਕਾ ਭਰਾਇਆ ਨੂੰ।
ਹਾਂਜੀ ਹਾਂਜੀ। ਭਰਾਇਆ ਤੇ ਵੀਰ ਉਹ ਵੱਡਾ ਹੀ ਟੀਕਾ, ਕੀ ਉਹ ਆਂਦੇ ਜਿਹੜੀ ਨਸਲਾਂ ਹੀ ਵੱਡੀਆਂ ਹੋਣਾ, ਡਾਕਟਰਾਂ ਨੂੰ ਪਤਾ ਜ਼ਿਆਦਾ ਜਾਣਕਾਰੀ ਉਹਨਾਂ ਨੂੰ ਹੀ ਆ।
ਲਓ ਜੀ। ਹਾਂਜੀ ਹਾਂਜੀ
ਆ ਕੇ ਚਲੋ ਆਪਾਂ ਉਹਨਾਂ ਨੂੰ ਭਰਾਇਆ ਵਾ, ਤੇ ਬਾਕੀ ਉਹ ਨਾਂ ਦੱਸਦਾ, ਮੈਨੂੰ ਚੇਤਾ ਭੁੱਲ ਗਿਆ ਵਾ।
ਹਾਂਜੀ, ਠੀਕ ਹੈ ਜੀ।
ਬਾਕੀ ਵੀਰ ਉਹਦੀ ਕਿਸਮਤ ਆ ਜਿਹੜਾ ਲਊਗਾ।
ਲਊਗਾ।
ਹਾਂ,
ਬਾਕੀ ਇਹਦੇ ਹਿਸਾਬ ਨਾਲ ਸ਼ਾਹੀ ਤੋਹਫਾ ਜੀ, ਤੋਹਫਾ।
ਮੈਂ ਨਾ ਤੋਹਫਾ ਵੀਰ, ਏਡੀਆਂ ਏਡੀਆਂ ਝੋਟੀਆਂ ਲੱਭਦੀਆਂ ਕਿਤੇ।
ਬਿਲਕੁਲ ਬਿਲਕੁਲ। ਕੱਦ ਕਾਠੀ ਵੇਖੋ ਤੁਸੀਂ,
ਕੱਦ ਕਾਠ ਮੈਂ ਨਾ ਗੱਲ ਹੀ ਕੋਈ ਨੀ ਵੀਰ, ਵਜਨ ਵੱਟੇ ਵਾਲੀ ਮੱਝ ਆ ਤੇ ਮੈਂ ਨਾ ਐਡੀ ਠੰਡੀ ਧੀਰੀ ਮੱਝ ਲੱਭਣੀ ਨਹੀਂ ਹੈ।
ਲੈ ਆਓ ਮਾੜਾ ਜਿਹਾ ਇੱਧਰ ਨੂੰ। ਹਾਂਜੀ, ਬਿਲਕੁਲ ਬਿਲਕੁਲ। ਜਮਾ ਝੋਟੇ ਵਰਗੀ ਜੇ,
ਮੈਂ ਨਾ ਗੱਲ ਹੀ ਕੋਈ ਨੀ, ਪਤਾ ਹੀ ਨਹੀਂ ਲੱਗਦਾ ਤੇ ਮਾਲੀ ਆ ਤੇ ਮੱਝ ਈ।
ਹਨਾ ਜੀ? ਬਿਲਕੁਲ ਬਿਲਕੁਲ, ਸਹੀ ਗੱਲ ਜੀ।
ਹਾਂਜੀ ਹਾਂਜੀ। ਇਹ ਵੀਰੇ ਅਸੀਂ ਇਹਦਾ ਵੰਡ ਬੰਦ ਕੀਤਾ ਵਾ ਵੀ ਟੀਕਾ ਭਰਾਉਣ ਦੇ ਕਰਕੇ, ਵੀ ਥੋੜੀ ਜਿਹੀ ਚਲੋ ਅੱਗੇ ਨੂੰ ਲਿੱਸੀ ਵੀ ਹੋਈ ਆ, ਤੇ ਬਾਕੀ ਵੀਰ ਦੁੱਧ ਦਾ ਵੀ ਫਰਕ ਪਿਆ ਵਾ।
ਅੱਛਾ ਜੀ। ਹਾਂਜੀ। ਅੱਛਾ ਜੀ। ਕਿੰਨਾ ਦੁੱਧ ਵੀਰ ਜੀ ਥੱਲੇ ਪੱਕਾ?
ਕਿਉਂ ਟੀਕਾ ਦੁੱਧ ਵੀਰੇ ਇਹਦੇ ਥੱਲੇ ਜਦੋਂ ਤੇ ਆਪਾਂ ਵੰਡ ਪਾਉਣੇ ਉਦੋਂ ਤੇ ਇਹਦੇ ਥੱਲੇ 10-12 ਲੀਟਰ ਹੀ ਆ, ਕੋਈ ਮੰਨ ਲਾ ਟੀਕਾ ਭਰਾਉਣ ਦਾ ਕਰਕੇ ਦੁੱਧੋਂ ਘਟ ਗਈ ਆ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਬਾਕੀ ਝੋਟੀ ਕੇ ਗੱਲੋਂ ਰਹੀ ਕੁਛ ਹੀ ਨਹੀਂ ਤੇ।
ਬਿਲਕੁਲ ਬਿਲਕੁਲ ਸ਼ਾਹ ਜੀ।
ਹਾਂਜੀ ਹਾਂਜੀ।
ਤੇ ਕਿਵੇਂ ਸੀਲ ਸਲੱਗ ਸ਼ਾਹ ਜੀ?
ਮੈਂ ਨਾ ਪਹਾੜੇ ਤੇ ਵੀਰਾ ਕੋਈ ਟੀਕਾ ਨਹੀਂ ਕਰਮ ਵਾਲੀ ਅਜੇ ਤੱਕ ਲਵਾ ਕੇ ਵੀ ਨਹੀਂ ਵੇਖਿਆ, ਸਿਰਫ ਪਹਾੜਾ ਹੀ ਬਾ ਪਾਉਣਾ।
ਠੀਕ ਹੈ ਜੀ। ਲਓ ਜੀ, ਰੋਕਿਓ ਮਾੜਾ ਜਿਹਾ ਇਹਨੂੰ ਵੇਖੋ। ਲਓ ਜੀ, ਹਾਈਟ ਚੈੱਕ ਕਰ ਲਓ, ਵੀਰ ਦੇ ਬਰਾਬਰ ਦੀ ਜੇ।
ਮੇਰੇ ਨਾਲ ਸਿਰ ਕੱਢਦੀ ਆ, ਮੇਰੇ ਨਾਲ ਕਿਤੇ ਸਿਰ ਕੱਢਦੀ ਆ।
ਬਿਲਕੁਲ ਬਿਲਕੁਲ।
ਇਧਰ ਆ।
ਹਾਂਜੀ, ਬਾਕੀ ਕੱਦ ਬੇਲ ਤੁਹਾਡੇ ਸਾਹਮਣੇ ਆ,
ਆਹ ਮੈਂ ਨਾ ਗੱਲ ਕਰਨ ਵਾਲੀ ਨਹੀਂ ਤੇ ਏਡੀ ਏਡੀ ਝੋਟੀਆਂ ਕਿਤੇ ਪਈਆਂ,
ਕਿੱਲੇ ਤੇ ਵੱਜੀ ਹੋਈ ਝੋਟੇ ਦਾ ਭੁਲੇਖਾ ਪੈਂਦਾ ਜੀ, ਹਨਾ ਜੀ?
ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ ਹੀ ਆ।
ਲਓ ਜੀ, ਬਾਕੀ ਥਣ ਥੁਣ ਵੀਰ ਜੀ ਕਿਵੇਂ ਇਹਦੇ?
ਥਣ ਵੀਰ ਜੀ ਓਕੇ ਚਾਰੇ ਜਿਹਦੇ।
ਓਕੇ ਬਿਲਕੁਲ, ਹਨਾ ਜੀ?
ਹਾਂਜੀ ਹਾਂਜੀ, ਕੋਈ ਭੂਰ ਛੱਟਾ ਨਹੀਂ ਵਿੱਚ ਹੈਗਾ।
ਠੀਕ ਹੈ ਜੀ। ਪੱਕਾ ਦੁੱਧ ਕਿੰਨਾ ਹੋਣਾ ਇਸ ਟਾਈਮ ਇਹਦੇ ਥੱਲੇ?
ਪੱਕਾ ਵੀਰ ਜਿਹੜਾ ਇਹ ਥੱਲੇ ਹੁਣ 6 ਲੀਟਰ ਹੋਊਗਾ, ਕਿਉਂ ਵੰਡ ਦੇਣਾ ਆਪਾਂ ਬੰਦ ਕੀਤਾ ਵਾ।
ਹਾਂਜੀ,
ਵੰਡ ਪਾਵਾਂਗੇ ਤੇ 9-10 ਲੀਟਰ ਦੁੱਧ ਫੇਰ ਕਰੋ ਝੋਟੀ।
ਠੀਕ ਹੈ ਜੀ। ਤੇ ਗਾਂ 1.5 ਕੁ ਮਹੀਨੇ ਦੀ ਬਣੀ ਕਹਿ ਸਕਦੇ ਆ।
ਹਾਂਜੀ ਹਾਂਜੀ ਹਾਂਜੀ, ਗਾਂ 1.5 ਮਹੀਨੇ
ਤੇ ਆਪਾਂ ਰੇਟ ਬਣੀ ਤੇ ਕਿਵੇਂ ਕਰਨਾ ਜੀ ਸ਼ਾਹ ਜੀ?
ਬੜੇ ਵੀਰ ਅਗਲੇ ਦੀ ਕਿਸਮਤ ਹੈ, ਕਿਉਂ ਨਾ ਇਹ ਚੈੱਕ ਹੋਣੀ ਨਾ ਆਪਾਂ ਗਰੰਟੀ ਦੇ ਸਕਦੇ ਆ।
ਅੱਛਾ ਜੀ। ਹਾਂਜੀ, ਬਿਲਕੁਲ ਜੀ, ਬਿਲਕੁਲ
ਮਾਲਾ 1.5 ਮਹੀਨੇ ਦੀ ਆਪਾਂ ਕੀ ਗਰੰਟੀ ਦਿਆਂਗੇ ਅਗਲੇ ਨੂੰ?
ਬਿਲਕੁਲ ਜੀ, ਬਿਲਕੁਲ
ਕਿਉਂ ਜਿੰਨੇ ਰਕਮ ਲਾਉਣੀ ਆ ਅਗਲੇ ਨੇ ਆਖਣਾ ਵੀ ਮੈਨੂੰ ਗਰੰਟੀ ਵੀ ਦਿਓ।
ਬਿਲਕੁਲ ਜੀ, ਬਿਲਕੁਲ।
ਬਾਕੀ ਗਰੰਟੀ ਆਪਾਂ ਇਹ ਦਿਆਂਗੇ ਵੀ ਟੀਕਾ ਭਰਾਇਆ ਵਾ।
ਠੀਕ ਆ ਭਰਾ। ਅੱਛਾ, ਠੀਕ ਆ ਜੀ।
ਹਾਂਜੀ, ਇਹ ਆਪਾਂ ਗਰੰਟੀ ਆਪਾਂ ਦਿਆਂਗੇ। ਚਲੋ ਅਗਲੇ ਦੀ ਕਿਸਮਤ ਨੂੰ ਗਾਂ ਬਣੀ ਨਿਕਲ ਆਵੇ ਤੇ ਨਿਕਲ ਵੀ ਆਵੇ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਤੇ ਸ਼ਾਹ ਜੀ ਕੀ ਰੇਟ ਰੂਟ ਕਰਦੇ ਜੀ ਇਹਦਾ?
ਵੀਰ ਜੀ ਰੇਟ ਤੇ ਤਾਂ ਭਾਵੇਂ ਜਿੰਨਾ ਮਰਜ਼ੀ ਕਰ ਲਾ, ਜੇ ਡੰਗਰ ਬਣਿਆ ਹੁੰਦਾ ਕਿ ਚੈੱਕ ਪਾਸ ਹੁੰਦਾ ਤੇ ਭਾਵੇਂ 2 ਲੱਖ ਦੀ 2.5 ਦੀ ਵੇਚ ਲਾ।
ਹਾਂਜੀ ਹਾਂਜੀ।
ਤੇ ਬਾਕੀ ਇਹ ਆ ਵੀ ਚਲੋ ਅਜੇ ਆਪਾਂ ਗਰੰਟੀ ਨਹੀਂ ਆਪਾਂ ਦਿੰਦੇ ਦੀ, ਆਪਾਂ ਦੇਣ ਲੈਣ ਵਾਲੀ ਆਪਾਂ ਗੱਲ ਫਿਰ ਕਰਾਂਗੇ।
ਅੱਛਾ ਜੀ, ਕੀ ਰੇਟ ਸ਼ਾਹ ਜੀ?
ਮੁੱਲ ਵੀਰ 95,000 ਕਰਦੇ ਹਾਂ, ਨਾ 90 ਦੀ ਹੋਊਗੀ।
90 ਦੀ।
ਹਾਂਜੀ, ਜਿਹੜੀ ਦੇ ਦੇਣੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਮਾਨਤਾ ਫਿਰ ਚਲੋ ਮੌਕੇ ਤੇ ਵੇਖੀ ਜਾਊ, ਬਾਕੀ ਏਡੇ ਡੰਗਰਾਂ ਹੁਣ ਮਾਨਤਾ 90 ਚ ਕੀ ਕਰਾਂਗੇ ਏਡੇ।
ਕਮਾਨ ਸ਼ਾਹ ਜੀ? ਬਿਲਕੁਲ, ਉਹ ਤੇ ਗੱਲ ਸਹੀ ਹੈ ਜੀ।
ਹਾਂ,
ਕੱਦ ਕਾਠੀ ਬੇਲ ਐ, ਰੂਹ ਖੁਸ਼ ਕਰਨ ਵਾਲਾ ਡੰਗਰ ਹੈ ਨਾ ਜੀ।
ਬਸ ਬਸ ਰੂਹ ਖੁਸ਼ ਕਰਨ ਵਾਲੀ ਗੱਲ ਹੁੰਦੀ ਆ।
ਹਾਂਜੀ, ਤੇ ਠੀਕ ਹੈ ਸ਼ਾਹ ਜੀ, ਬਾਕੀ ਤੇ ਕੋਈ ਸ਼ੱਕ ਨਹੀਂ ਹੈ ਨਾ ਜੀ।
ਹਾਂਜੀ ਹਾਂਜੀ, ਬਾਕੀ ਫਿਰ ਸ਼ੱਕ ਹੀ ਕੋਈ ਨੀ ਗਾ।
ਲਓ ਜੀ,
ਕਿ ਬੜੀ ਸ਼ਾਨਦਾਰ ਝੋਟੀ, ਫਿਰ ਥਣ ਵੀ ਛੋਟਾ ਲੱਗਾ, ਮੁੱਠੀ ਵਾਲਾ ਥਣ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ
ਇਹ ਨਹੀਂ ਵੀ ਦੂਜੇ ਲੰਮੇ ਜੇ ਥਣ ਆ, ਘੁੱਸੀ ਨਹੀਂ ਕਿਸੇ ਗੱਲੋਂ ਝੋਟੀ ਦੇ।
ਬਿਲਕੁਲ ਜੀ, ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਹਾਂਜੀ ਹਾਂਜੀ,
ਤੇ
ਇਹ ਵੀਰ ਜਿੰਨਾ ਤੋਂ ਲਈ ਉਹ ਬਾਦਲਾਂ ਦੇ ਮਾਲੀ ਦੀ ਝੋਟੀ ਦੱਸਦੇ ਆ, ਉਹਨਾਂ ਦੀ ਝੋਟੀ, ਉਹ ਨਸਲ ਚੁੰਗਾ ਏ, ਆਪਣੇ ਇੱਧਰ ਦੀ ਝੋਟੀ ਨਹੀਂ ਏ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ ਹਾਂਜੀ, ਉਹ ਰੇੜੀਆਂ ਨੇ ਝੋਟੀਆਂ ਏਡੇ ਏਡੇ ਪਿੱਠ ਪੁੜੇ ਤੈਨੂੰ ਪਤਾ ਦੀਦੇ ਜੀ, ਪਿੱਛੋਂ ਵਾ ਕੁੜੀ ਏ 2 ਫੁੱਟ ਉਤਰਾ ਹੀ ਉੱਚੀ ਝੋਟੀ,
ਹਾਂਜੀ। ਜੇ ਤੇ ਸ਼ਾਹ ਜੀ ਗਾਂ ਬਣੀ ਨਿਕਲ ਆਈ ਅਗਲੇ ਦੀ ਕਿਸਮਤ ਆ ਨਾ ਜੀ, ਕਿਸਮਤ ਤੇ ਫੇਰ ਤੇ 2-2.5 ਲੱਖ ਦੀ ਤੇ ਪੱਕੀ ਆ ਨਾ।
ਉਹ ਫਿਰ ਅਗਲੇ ਦੀ ਕਿਸਮਤ ਆ। ਮੈਂ ਨਾ 3 3.5 ਦੀ ਜਿਹਨੂੰ ਮਰਜ਼ੀ ਫੜਾ ਦੇ ਹੱਸ ਕੇ, ਜੇ ਨਿਕਲ ਆਵੇ ਬਣੀ ਦੇ।
ਬਿਲਕੁਲ ਬਿਲਕੁਲ, ਠੀਕ ਹੈ, ਠੀਕ ਹੈ ਜੀ। ਤੇ ਸ਼ਾਹ ਜੀ ਕਿੰਨਾ ਰੇਟ ਫੇਰ ਤੋਂ ਦੱਸ ਦਿਓ ਮਾੜਾ ਜਿਹਾ।
ਹਾਂਜੀ ਹਾਂਜੀ, ਵੀਰ ਜੀ ਕਰਦੇ ਆਪਾਂ ਮੁੱਲ ਇਹਦਾ 95, ਹਾਂ ਨਾ 90,000 ਦੀ ਆ।
90,000 ਦੀ।
ਹਾਂਜੀ,
ਠੀਕ ਹੈ ਜੀ। ਬਾਕੀ ਕੋਈ ਵੀਰ ਭਰਾ ਆਪਣੀ ਤਸੱਲੀ ਕਰ ਸਕਦਾ ਆਣ ਕੇ, ਹਨਾ ਜੀ।
ਤਸੱਲੀ ਕਰੇ ਆਪਦੀ ਮੇਰਾ ਵੀਰ। ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਵੀਰ ਜੀ ਆਪਣਾ ਨੰਬਰ ਤੇ ਲੋਕੇਸ਼ਨ ਦੱਸ ਦਿਓ ਜੀ।
ਨੰਬਰ ਵੀਰ ਜੀ ਆਪਣਾ 9948 88419 ਆ, ਪਿੰਡ ਮਾਨ, ਤਹਿਸੀਲ ਪੱਟੀ, ਜ਼ਿਲ੍ਹਾ ਤਰਨ ਤਾਰਨ, ਨੇੜੇ ਵੀਰ ਘਰਿਆਲੇ ਦੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ ਹਾਂਜੀ, ਘਰਿਆਲੇ ਤੋਂ 1 ਕਿਲੋਮੀਟਰ ਦੀ ਦੂਰੀ ਤੇ ਆ ਪਿੰਡ।
ਠੀਕ ਹੈ ਜੀ। ਇਹ ਵੀਰ ਦਾ ਬਾਹਰਲੀ ਸਾਈਡ ਤੇ ਘਰ ਹੈ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਓਕੇ ਸ਼ਾਹ ਜੀ, ਧੰਨਵਾਦ ਜੀ।
ਓਕੇ ਵੀਰ ਜੀ, ਧੰਨਵਾਦ ਵੀਰ ਜੀ।
ਦੋਸਤੋ ਇਹ ਹੀ ਆਪਣੇ ਅੱਜ ਦੇ ਨਗ, ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੋਰ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਜੀ।
ਗੋਪੀ ਝੋਟੀ ਫੜ ਅੰਦਰ ਕਰੀਏ।
ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ।